ਸਵਰਨ ਕੌਰ ਦਾ ਮਨ ਅੱਜ ਸਵੇਰ ਤੋਂ ਖ਼ਰਾਬ ਹੋ ਰਿਹਾ ਸੀ। ਉਸਨੇ ਆਪਣੀ ਧੀ ਨੂੰ ਫ਼ੋਨ ਕਰਕੇ ਮਿਲਣ ਲਈ ਬੁਲਾਇਆ ਤਾਂ ਉਸਦੀ ਧੀ ਨੇ ਉਖੜੇ ਹੋਏ ਲਫ਼ਜ਼ਾਂ ਵਿੱਚ ਆਪਣੀ ਮਾਂ ਨੂੰ ਕੋਰਾ ਜਵਾਬ ਦਿੱਤਾ ਕਿ ਮੰਮੀ, ਤੈਨੂੰ ਹਰ ਟਾਈਮ ਮਿਲਣ ਦਾ ਹੀ ਦਿਲ ਕਰਦਾ ਰਹਿੰਦਾ ਹੈ, ਮੈਂ ਹਰ ਵਾਰ ਆਪਣਾ ਘਰ ਛੱਡ ਕੇ ਤੇਰੇ ਕੋਲ ਕਿਵੇਂ ਆਵਾਂ। ਸਵਰਨ ਕੌਰ ਬਹੁਤ ਦੁਖੀ ਹੋਈ ਕਿ ਮੇਰੀ ਆਪਣੀ ਧੀ ਮਾਂ ਨੂੰ ਮਿਲਣਾ ਨਹੀਂ ਚਾਹੁੰਦੀ ਤੇ ਮਾਂ ਧੀ ਨੂੰ ਮਿਲਣ ਲਈ ਤਰਸ ਰਹੀ ਹੈ, ਜਦੋਂ ਕਿ ਕੋਈ ਗੱਲਬਾਤ ਵੀ ਨਹੀਂ ਹੋਈ। ਉਸਦੀ ਧੀ ਛੁੱਟੀਆਂ ਵਿੱਚ ਵੀ ਮਿਲਣ ਨਹੀਂ ਆਉਂਦੀ ਸੀ, ਬਲਕਿ ਘੁੰਮਣ ਫਿਰਨ ਬਾਹਰ ਚਲੀ ਜਾਂਦੀ, ਪਰ ਆਪਣੇ ਪੇਕੇ ਨਾ ਆਉਂਦੀ। ਉਸਦੇ ਦੋਨੋਂ ਪੁੱਤ ਤੇ ਨੂੰਹਾਂ ਨੂੰ ਮਿਲਣ ਦਾ ਟਾਈਮ ਨਹੀਂ ਸੀ। ਉਸਦਾ ਵਿਚਕਾਰਲਾ ਪੁੱਤਰ 4 ਸਾਲਾਂ ਤੋਂ ਘਰ ਨਹੀਂ ਆਇਆ ਸੀ ਅਤੇ ਛੋਟੇ ਨੂੰ ਵੀ 2 ਸਾਲ ਹੋ ਗਏ ਸਨ ਘਰ ਆਏ ਨੂੰ। ਉਹ ਆਪਣੀ ਘਰਵਾਲੀ ਨਾਲ ਚੰਡੀਗੜ੍ਹ ਹੀ ਰਹਿੰਦਾ ਸੀ। ਉਸਦੀ ਘਰਵਾਲੀ ਨੂੰ ਘਰ ਆਉਣਾ ਪਸੰਦ ਨਹੀਂ ਸੀ, ਪਰ ਉਸਦੇ ਵੱਡੇ ਪੁੱਤਰ ਸੁਖਚੈਨ ਅਤੇ ਨੂੰਹ ਕਾਜਲ ਨੇ ਉਸਨੂੰ ਬੜੇ ਸਨਮਾਨ ਨਾਲ ਆਪਣੇ ਕੋਲ ਰੱਖਿਆ ਹੋਇਆ ਸੀ। ਉਹ ਬਹੁਤ ਪਿਆਰ ਅਤੇ ਇੱਜ਼ਤ ਨਾਲ ਉਸਦੀ ਦੇਖਭਾਲ ਕਰਦੇ ਸਨ। ਪਹਿਲਾਂ ਸਵਰਨ ਕੌਰ ਆਪਣੇ ਘਰਵਾਲੇ ਨਾਲ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ। ਜਿਵੇਂ-ਜਿਵੇਂ ਬੱਚੇ ਵੱਡੇ ਹੁੰਦੇ ਗਏ, ਅਲੱਗ-ਅਲੱਗ ਸ਼ਹਿਰਾਂ ਵਿੱਚ ਨੌਕਰੀਆਂ ਕਰਨ ਚਲੇ ਗਏ। ਫਿਰ ਜਦੋਂ ਸਵਰਨ ਕੌਰ ਦਾ ਘਰਵਾਲਾ ਸਵਰਗ ਸਿਧਾਰ ਗਿਆ, ਨਾ ਤਾਂ ਉਸ ਕੋਲ ਰਹਿਣ ਲਈ ਕੋਈ ਜਗ੍ਹਾ ਸੀ ਤੇ ਨਾ ਹੀ ਕੋਈ ਪੈਸਾ, ਬਸ ਉਸਦੇ ਵਿਆਹ ਵਾਲੇ ਥੋੜ੍ਹੇ ਜਿਹੇ ਗਹਿਣੇ ਸਨ। ਜਿਸ ਨੂੰ ਉਹ ਬਹੁਤ ਪਿਆਰ ਨਾਲ ਰੱਖਦੀ ਸੀ। ਕਿਉਂਕਿ ਉਸਦੇ ਘਰਵਾਲਾ ਇੱਕ ਦੁਕਾਨ 'ਤੇ ਕੰਮ ਕਰਦਾ ਸੀ, ਇਸ ਕਰਕੇ ਉਸ ਕੋਲ ਕੋਈ ਬੱਚਤ ਵਗੈਰਾ ਨਹੀਂ ਸੀ, ਤਾਂ ਵੱਡੇ ਪੁੱਤ ਸੁਖਚੈਨ ਨੇ ਉਸਨੂੰ ਆਪਣੇ ਕੋਲ ਰੱਖਣ ਦਾ ਫੈਸਲਾ ਕਰ ਲਿਆ ਅਤੇ ਦੂਜੇ ਦੋਨੋਂ ਪੁੱਤਾਂ ਨੇ ਆਪਣਾ ਪੱਲਾ ਝਾੜ ਦਿੱਤਾ। ਕਾਫ਼ੀ ਸਾਲ ਲੰਘ ਗਏ। ਵੱਡੇ ਪੁੱਤ ਸੁਖਚੈਨ ਦੀ ਧੀ ਵੱਡੀ ਹੋ ਗਈ ਸੀ ਤੇ ਉਹ MBBS ਕਰਨ ਦਿੱਲੀ ਚਲੀ ਗਈ ਤੇ ਉਸਦਾ ਮੁੰਡਾ 10ਵੀਂ 'ਚ ਪੜ੍ਹ ਰਿਹਾ ਸੀ। ਸਵਰਨ ਕੌਰ ਦੀ ਤਬੀਅਤ ਠੀਕ ਨਹੀਂ ਸੀ ਰਹਿੰਦੀ। ਉਸਦਾ ਦਿਲ ਵਾਰ-ਵਾਰ ਉਸਦੇ ਬੱਚਿਆਂ ਨੂੰ ਮਿਲਣ ਨੂੰ ਕਰਦਾ ਸੀ। ਪਰ ਕੋਈ ਵੀ ਉਸਨੂੰ ਮਿਲਣ ਲਈ ਨਹੀਂ ਸੀ ਆਉਂਦਾ। ਸੁਖਚੈਨ ਤੇ ਕਾਜਲ ਨੇ ਵੀ ਉਹਨਾਂ ਨੂੰ ਕਈ ਵਾਰ ਕਿਹਾ ਕਿ ਉਹ ਮਾਂ ਨੂੰ ਮਿਲ ਜਾਣ, ਮਾਂ ਹਰ ਟਾਈਮ ਤੁਹਾਨੂੰ ਮਿਲਣ ਨੂੰ ਤੜਫਦੀ ਰਹਿੰਦੀ ਹੈ, ਪਰ ਸਾਰੇ ਇਹੀ ਕਹਿੰਦੇ ਕਿ ਸਾਡੇ ਕੋਲ ਟਾਈਮ ਨਹੀਂ। ਜਦੋਂ ਸਵਰਨ ਕੌਰ ਉਹਨਾਂ ਕੋਲ ਜਾਣ ਦੀ ਗੱਲ ਕਰਦੀ ਕਿ ਜੇ ਉਹ ਨਹੀਂ ਆਉਂਦੇ ਤਾਂ ਮੈਂ ਹੀ ਜਾ ਕੇ ਮਿਲ ਆਉਂਦੀ ਹਾਂ, ਤਾਂ ਉਹ ਕੋਈ ਨਾ ਕੋਈ ਬਹਾਨਾ ਬਣਾ ਦਿੰਦੇ। ਪਰ ਸਾਰੇ ਫ਼ੋਨ ਕਰਕੇ ਜ਼ਰੂਰ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਸਵਰਨ ਕੌਰ ਦੀ ਪਰਵਾਹ ਹੋਣ ਦਾ ਦਿਖਾਵਾ ਕਰਦੇ ਸੀ, ਪਰ ਕਦੇ ਵੀ ਸਵਰਨ ਕੌਰ ਦੇ ਬਿਮਾਰ ਹੋਣ ਜਾਂ ਕੋਈ ਖੁਸ਼ੀ ਦੇ ਮੌਕੇ ਉਹ ਨਹੀਂ ਆਉਂਦੇ ਸਨ।
ਸਵਰਨ ਕੌਰ ਨੇ ਵੀ ਹੁਣ ਕਿਸੇ ਨੂੰ ਵੀ ਬੁਲਾਉਣਾ ਛੱਡ ਦਿੱਤਾ। ਇੱਕ ਰਾਤ ਸਵਰਨ ਕੌਰ ਸੁੱਤੀ ਅਤੇ ਸਵੇਰੇ ਨਾ ਉੱਠੀ। ਘਰ ਵਿੱਚ ਮਾਤਮ ਛਾ ਗਿਆ। ਉਸ ਦੇ ਛੋਟੇ ਮੁੰਡਿਆਂ ਅਤੇ ਧੀ ਨੂੰ ਖ਼ਬਰ ਕੀਤੀ ਗਈ ਤਾਂ ਉਹ ਭੱਜੇ ਆਏ। ਉਹਨਾਂ ਸਾਰਿਆਂ ਨੇ ਮਿਲ ਕੇ ਮਾਂ ਦੀਆਂ ਅੰਤਿਮ ਕਿਰਿਆਵਾਂ ਕੀਤੀਆਂ ਤੇ ਮਾਂ ਦਾ ਭੋਗ ਵੀ ਪੈ ਗਿਆ। ਭੋਗ ਪੈਣ ਤੋਂ ਬਾਅਦ ਸਵਰਨ ਕੌਰ ਦੀ ਧੀ ਨੇ ਆਪਣੀ ਮਾਂ ਦੀ ਅਲਮਾਰੀ ਫਲੋਰਨ ਲੱਗੀ। ਉਸ ਵਿੱਚੋਂ ਉਸ ਨੂੰ ਮਾਂ ਦੇ ਗਹਿਣੇ ਮਿਲੇ। ਵੱਡੀ ਨੂੰਹ ਨੂੰ ਛੱਡ ਕੇ ਦੂਜੀਆਂ ਦੋਹੇਂ ਨੂੰਹਾਂ ਆਪਣੀ ਨਣਦ ਵਿਚਕਾਰ ਝਗੜਾ ਸ਼ੁਰੂ ਹੋ ਗਿਆ। ਇੰਜ ਲੱਗ ਰਿਹਾ ਸੀ ਜਿਵੇਂ ਘਰ ਵਿੱਚ ਮਾਤਮ ਦਾ ਮਾਹੌਲ ਹੀ ਨਹੀਂ। ਉਹਨਾਂ ਦੇ ਝਗੜੇ ਨੂੰ ਦੇਖ ਕੇ ਵੱਡੀ ਨੂੰਹ ਨੇ ਜ਼ੋਰ ਨਾਲ ਕਿਹਾ, "ਬੱਸ ਕਰੋ ਤੁਸੀਂ, ਇਹ ਮਰਘਟ ਵਾਲਾ ਘਰ ਹੈ, ਥੋੜ੍ਹੀ ਤਾਂ ਸ਼ਰਮ ਕਰੋ, ਬਾਹਰ ਗੁਆਂਢੀ ਕੀ ਕਹਿੰਦੇ ਹੋਣਗੇ?" ਉਹਨਾਂ ਦੀ ਨਨਾਣ ਗੁੱਸੇ ਵਿੱਚ ਬੋਲ ਪਈ, "ਭਾਬੀ, ਗੁਆਂਢੀਆਂ ਦੀ ਗੱਲ ਛੱਡੋ, ਘਰ ਵਿੱਚ ਕੀ ਹੋ ਰਿਹਾ ਹੈ, ਮੈਨੂੰ ਸਾਫ਼-ਸਾਫ਼ ਦਿਖ ਰਿਹਾ ਹੈ। ਕੀ ਮੈਂ ਇਸ ਘਰ ਦੀ ਧੀ ਨਹੀਂ? ਕੀ ਮਾਂ ਦੇ ਗਹਿਣਿਆਂ ਉੱਪਰ ਮੇਰਾ ਅਧਿਕਾਰ ਨਹੀਂ? ਵੈਸੇ ਵੀ ਮਾਂ ਕੋਲ ਕਿਹੜਾ ਜ਼ਿਆਦਾ ਗਹਿਣੇ ਨੇ, ਇਹ ਸਾਰੇ ਗਹਿਣੇ ਮੇਰੇ ਨੇ, ਮੈਂ ਹੀ ਲੈ ਕੇ ਜਾਊਂਗੀ।" ਤਾਂ ਦੂਜੀਆਂ ਦੋਹੇਂ ਨੂੰਹਾਂ ਇਕੱਠੀਆਂ ਬੋਲੀਆਂ, "ਇਹ ਕਿਵੇਂ ਹੋ ਸਕਦਾ ਹੈ? ਅਸੀਂ ਵੀ ਇਸ ਘਰ ਦੀਆਂ ਨੂੰਹਾਂ ਹਾਂ, ਸਾਡਾ ਵੀ ਗਹਿਣਿਆਂ ਉੱਤੇ ਪੂਰਾ ਹੱਕ ਬਣਦਾ ਹੈ।" ਵੱਡੀ ਨੂੰਹ ਦੁਖੀ ਹੁੰਦੇ ਹੋਏ ਬੋਲੀ, "ਮੈਂ ਜੀਵਨ ਭਰ ਮੰਮੀ ਜੀ ਦੀ ਸੇਵਾ ਕੀਤੀ, ਉਹਨਾਂ ਦੇ ਨਾਲ ਰਹੀ, ਫਿਰ ਵੀ ਮੈਨੂੰ ਇਹਨਾਂ ਗਹਿਣਿਆਂ ਦਾ ਕੋਈ ਮੋਹ ਨਹੀਂ। ਤੁਸੀਂ ਮੇਰੇ ਹਿੱਸੇ ਦੇ ਗਹਿਣੇ ਵੀ ਬਰਾਬਰ-ਬਰਾਬਰ ਵੰਡ ਲਵੋ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਇਸ ਘਰ ਵਿੱਚ ਸ਼ਾਂਤੀ ਚਾਹੀਦੀ ਹੈ। ਤੁਸੀਂ ਗਹਿਣੇ ਲਓ ਤੇ ਇੱਥੋਂ ਚਲੇ ਜਾਓ। ਤੁਹਾਡੇ ਇਸ ਤਰ੍ਹਾਂ ਲੜਾਈ ਝਗੜੇ ਨਾਲ ਮਾਂ ਦੀ ਆਤਮਾ ਨੂੰ ਬਹੁਤ ਦੁੱਖ ਪਹੁੰਚੇਗਾ।" ਇੰਨਾ ਕਹਿ ਕੇ ਉਹ ਆਪਣੇ ਹੰਝੂ ਪੂੰਝਦੀ ਹੋਈ ਬਾਹਰ ਚਲੀ ਗਈ। ਜਿਵੇਂ ਹੀ ਉਹ ਕਮਰੇ 'ਚੋਂ ਬਾਹਰ ਗਈ, ਫਿਰ ਝਗੜਾ ਸ਼ੁਰੂ ਹੋ ਗਿਆ। ਅੰਤ 2 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਗਹਿਣਿਆਂ ਦਾ ਬਟਵਾਰਾ ਹੋਇਆ। ਫਿਰ ਵੀ ਉਹ ਸੰਤੁਸ਼ਟ ਦਿਖਾਈ ਨਹੀਂ ਦੇ ਰਹੀਆਂ ਸਨ ਅਤੇ ਇੱਕ ਦੂਜੀ ਵੱਲ ਕ੍ਰੋਧ ਭਰੀਆਂ ਅੱਖਾਂ ਨਾਲ ਦੇਖ ਰਹੀਆਂ ਸਨ। ਅੱਜ ਥੋੜ੍ਹੇ ਜਿਹੇ ਗਹਿਣੇ ਪਿੱਛੇ ਸਾਰੀ ਮਰਿਆਦਾ ਅਤੇ ਸ਼ਬਦਾਂ ਦੀ ਸੀਮਾ ਖ਼ਤਮ ਹੋ ਚੁੱਕੀ ਸੀ। ਕੌਣ ਗੁੱਸੇ ਵਿੱਚ ਕਿਸ ਨੂੰ ਕੀ ਕਹਿ ਰਿਹਾ ਹੈ, ਉਹਨਾਂ ਨੂੰ ਕੋਈ ਅੰਦਾਜ਼ਾ ਵੀ ਨਹੀਂ ਸੀ, ਪਰ ਇੱਕ ਦੂਜੇ ਦੇ ਮਨ ਵਿੱਚ ਕੜਵਾਹਟ ਜ਼ਰੂਰ ਭਰੀ ਗਈ ਸੀ। ਖ਼ੈਰ, ਰਾਤ ਭਰ ਕਿਸੇ ਨੂੰ ਵੀ ਚੰਗੀ ਤਰ੍ਹਾਂ ਨੀਂਦ ਨਹੀਂ ਆਈ। ਤਿੰਨਾਂ ਨੂੰ ਇਹ ਲੱਗ ਰਿਹਾ ਸੀ ਕਿ ਦੂਜੀ ਕੋਲ ਗਹਿਣੇ ਜ਼ਿਆਦਾ ਹਨ। ਅਗਲੀ ਸਵੇਰ ਕਾਜਲ ਦੀ ਨਨਾਣ ਕਿਤੇ ਬਾਹਰ ਚਲੀ ਗਈ ਅਤੇ ਘੰਟੇ ਕੁ ਬਾਅਦ ਵਾਪਸ ਆ ਗਈ। ਵਾਪਸ ਆਉਂਦੇ ਹੀ ਉਸ ਨੇ ਗਹਿਣਿਆਂ ਵਾਲਾ ਬੈਗ ਚਲਾ ਕੇ ਮਾਰਿਆ ਤੇ ਕਹਿਣ ਲੱਗੀ, "ਸਾਡੇ ਨਾਲ ਧੋਖਾ ਹੋਇਆ ਹੈ, ਇਹਨਾਂ ਗਹਿਣਿਆਂ ਪਿੱਛੇ ਇੰਨੀ ਲੜਾਈ ਕੀਤੀ।
ਪਰ ਇਹ ਤਾਂ ਨਕਲੀ ਹਨ। ਇਹ ਸੁਣਦੇ ਹੀ ਸਾਰਿਆਂ ਦੇ ਕੰਨ ਖੜ੍ਹੇ ਹੋ ਗਏ। ਵਿਚਕਾਰਲੀ ਨੂੰਹ ਕਹਿਣ ਲੱਗੀ, ਹਾਏ ਰੱਬਾ, ਹੁਣ ਕੀ ਹੋਵੇਗਾ? ਅਤੇ ਛੋਟੀ ਨੂੰਹ ਕਹਿਣ ਲੱਗੀ, ਮਤਲਬ ਮੰਮੀ ਜੀ ਦੇ ਜਾਣ ਤੋਂ ਬਾਅਦ ਸਾਨੂੰ ਕੁਝ ਨਹੀਂ ਮਿਲਣਾ? ਵਿਚਕਾਰਲਾ ਪੁੱਤ ਕਹਿਣ ਲੱਗਾ, ਭੈਣੇ, ਤੈਨੂੰ ਕੋਈ ਗਲਤਫਹਿਮੀ ਨਾ ਹੋ ਗਈ ਹੋਵੇ। ਤਾਂ ਭੈਣ ਨੇ ਕਿਹਾ, ਮੈਂ ਹੁਣੇ ਸੁਨਿਆਰੇ ਕੋਲ ਜਾ ਕੇ ਆਈ ਹਾਂ, ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਵੀ ਚੈੱਕ ਕਰਵਾਓ। ਸਾਰੇ ਸੁਨਿਆਰੇ ਕੋਲ ਭੱਜੇ ਗਏ ਅਤੇ ਗਹਿਣੇ ਚੈੱਕ ਕਰਵਾਉਣ ਗਏ। ਗਹਿਣੇ ਨਕਲੀ ਸਨ। ਸਾਰੇ ਜਣੇ ਮੂੰਹ ਲਟਕਾਈ ਬੈਠੇ ਸਨ। ਵੱਡੀ ਨੂੰਹ ਚੁੱਪਚਾਪ ਸਭ ਕੁਝ ਦੇਖ ਰਹੀ ਸੀ। ਲਾਲਚੀ ਲੋਕਾਂ ਦੇ ਚਿਹਰੇ ਤੋਂ ਟਪਕਦੀ ਮਾਯੂਸੀ ਦੇਖ ਕੇ ਉਸ ਨੂੰ ਬੜਾ ਅਜੀਬ ਲੱਗ ਰਿਹਾ ਸੀ ਕਿ ਇਹਨਾਂ ਨੂੰ ਮਾਂ ਮਰੀ ਦਾ ਕੋਈ ਇੰਨਾ ਦੁੱਖ ਨਹੀਂ, ਜਿੰਨਾ ਗਹਿਣਿਆਂ ਦੇ ਨਕਲੀ ਨਿਕਲਣ ਦਾ ਹੋਇਆ ਹੈ। ਪਰ ਉਸ ਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਸੱਸ ਦੇ ਗਹਿਣੇ ਨਕਲੀ ਕਿਵੇਂ ਹੋ ਸਕਦੇ ਹਨ। ਸ਼ਾਮ ਤੱਕ ਸਾਰੇ ਜਣੇ ਆਪਣੇ-ਆਪਣੇ ਘਰ ਜਾਣ ਦੀ ਤਿਆਰੀ ਕਰਨ ਲੱਗੇ। ਪਰ ਨਨਾਣ ਦਾ ਦਿਲ ਨਹੀਂ ਮੰਨ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮਾਂ ਦੀ ਅਲਮਾਰੀ ਵਿੱਚ ਕੁਝ ਨਾ ਕੁਝ ਜ਼ਰੂਰ ਕੁਝ ਹੋਰ ਹੋਵੇਗਾ। ਉਹ ਫਿਰ ਜਾ ਕੇ ਅਲਮਾਰੀ ਫਰੋਲਣ ਲੱਗੀ ਤਾਂ ਉਸ ਨੂੰ ਇੱਕ ਕਾਲੇ ਰੰਗ ਦਾ ਲਿਫ਼ਾਫ਼ਾ ਮਿਲਿਆ। ਉਸ ਨੇ ਉਹ ਲਿਫ਼ਾਫ਼ਾ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਇੱਕ ਚਿੱਠੀ ਪਈ ਸੀ। ਉਸ ਨੇ ਉਹ ਚਿੱਠੀ ਪੜ੍ਹੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਚਿੱਠੀ ਨੂੰ ਲੈ ਕੇ ਬਾਕੀ ਜਣਿਆਂ ਕੋਲ ਗਈ ਤੇ ਕਹਿਣ ਲੱਗੀ, ਆਹ ਦੇਖੋ, ਮਾਂ ਨੇ ਆਪਣੇ ਨਾਲ ਕੀ ਕੀਤਾ ਹੈ। ਇੰਨਾ ਕਹਿ ਕੇ ਉਹ ਚਿੱਠੀ ਨੂੰ ਪੜ੍ਹਨ ਲੱਗੀ। ਚਿੱਠੀ ਵਿੱਚ ਲਿਖਿਆ ਸੀ ਕਿ ਬੱਚਿਓ, ਮੈਨੂੰ ਉਮੀਦ ਹੈ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਜ਼ਰੂਰ ਘਰ ਆਓਗੇ, ਕਿਉਂਕਿ ਹੁਣ ਤੁਹਾਨੂੰ ਲਾਲਚ ਹੋਵੇਗਾ ਕਿ ਮਾਂ ਦੇ ਗਹਿਣੇ ਆਪਸ ਵਿੱਚ ਵੰਡ ਲਵਾਂਗੇ। ਪਰ ਜਦੋਂ ਤੁਸੀਂ ਮੇਰੀ ਬਿਮਾਰੀ ਸਮੇਂ ਜਾਂ ਮੇਰੀਆਂ ਖੁਸ਼ੀਆਂ ਸਮੇਂ ਮੈਨੂੰ ਮਿਲਣ ਨਹੀਂ ਆਏ, ਮੇਰੇ ਦੁੱਖ ਵਿੱਚ ਮੈਨੂੰ ਸਹਾਰਾ ਦੇਣ ਨਹੀਂ ਆਏ, ਤਾਂ ਫਿਰ ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਗਹਿਣੇ ਕਿਵੇਂ ਮਿਲ ਸਕਦੇ ਹਨ? ਮੈਂ ਅਸਲੀ ਗਹਿਣੇ ਵੇਚ ਦਿੱਤੇ ਹਨ ਅਤੇ ਨਕਲੀ ਤੁਹਾਡੇ ਲਈ ਰੱਖ ਦਿੱਤੇ ਹਨ। ਤੁਹਾਨੂੰ ਵਕਤ ਨਾਲ ਪਤਾ ਹੀ ਲੱਗ ਜਾਊਗਾ ਕਿ ਗਹਿਣੇ ਨਕਲੀ ਹਨ। ਜਿਵੇਂ ਤੁਹਾਡੇ ਮੇਰੇ ਲਈ ਪਿਆਰ ਅਤੇ ਪਰਿਵਾਰ ਨਕਲੀ ਸੀ, ਉਸੇ ਤਰ੍ਹਾਂ ਇਹ ਗਹਿਣੇ ਨਕਲੀ ਹਨ। ਮੈਂ ਤੁਹਾਨੂੰ ਦੇ ਰਹੀ ਹਾਂ। ਉਹਨਾਂ ਨੂੰ ਪਿਛਲੇ ਸਾਲ ਮੈਂ ਆਪਣੇ ਜਨਮਦਿਨ 'ਤੇ ਇੱਕ ਜ਼ਰੂਰਤਮੰਦ ਨੂੰ ਦਾਨ ਕਰ ਦਿੱਤੇ ਅਤੇ ਮੈਨੂੰ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਠੀਕ ਜਗ੍ਹਾ 'ਤੇ ਹੋਇਆ ਹੈ। ਇਹ ਸਭ ਸੁਣ ਕੇ ਸਾਰਿਆਂ ਦਾ ਦਿਮਾਗ ਚਕਰਾ ਗਿਆ। ਸਾਰੇ ਜਣੇ ਮਾਂ ਨੂੰ ਬੁਰਾ ਭਲਾ ਕਹਿਣ ਲੱਗੇ। ਪਰ ਜਿਸ ਤਰ੍ਹਾਂ ਸਵਰਨ ਕੌਰ ਬੱਚਿਆਂ ਦੇ ਨਾ ਆਉਣ 'ਤੇ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਸੀ, ਅੱਜ ਉਸ ਨੇ ਅਜਿਹਾ ਕਦਮ ਉਠਾ ਕੇ ਬੱਚਿਆਂ ਨੂੰ ਵੀ ਉਹੋ ਜਿਹਾ ਮਹਿਸੂਸ ਕਰਵਾ ਦਿੱਤਾ ਸੀ। ਜਾਂਦੇ-ਜਾਂਦੇ ਨਨਾਣ ਵੱਡੀ ਨੂੰਹ ਕਾਜਲ ਨੂੰ ਤਾਅਨਾ ਮਾਰਦੇ ਹੋਏ ਬੋਲੀ, ਭਾਬੀ, ਤੂੰ ਤਾਂ ਹਮੇਸ਼ਾ ਮਾਂ ਦੀ ਸੇਵਾ ਕਰਨ ਅਤੇ ਦੇਖਭਾਲ ਕਰਨ ਦੀ ਉਪਦੇਸ਼ ਦਿੰਦੀ ਰਹਿੰਦੀ ਸੀ। ਪਰ ਤੈਨੂੰ ਇਹ ਸਭ ਕੁਝ ਕਰਕੇ ਕੀ ਮਿਲਿਆ? ਤੁਹਾਨੂੰ ਵੀ ਤਾਂ ਮਾਂ ਨੇ ਫੁੱਟੀ ਕੌਡੀ ਨਹੀਂ ਦਿੱਤੀ। ਇਸ ਤੋਂ ਚੰਗਾ ਤਾਂ ਅਸੀਂ ਹਾਂ, ਅਸੀਂ ਜੀਵਨ ਭਰ ਉਸ ਤੋਂ ਦੂਰ ਰਹੇ ਅਤੇ ਸਾਨੂੰ ਕੁਝ ਵੀ ਨਹੀਂ ਮਿਲਿਆ। ਪਰ ਤੁਸੀਂ ਤਾਂ ਸਭ ਕੁਝ ਕਰਕੇ ਵੀ ਖਾਲੀ ਹੱਥ ਰਹਿ ਗਏ। ਕਾਜਲ ਬੋਲਣ ਲੱਗੀ, ਸਾਡੇ ਲਈ ਤਾਂ ਮਾਂ ਦਾ ਆਸ਼ੀਰਵਾਦ ਹੀ ਬਹੁਤ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਪਣੇ ਹਿੱਸੇ ਦੇ ਗਹਿਣੇ ਦੇ ਦਿੱਤੇ ਸਨ। ਜੇ ਉਹ ਗਹਿਣੇ ਅਸਲੀ ਵੀ ਨਿਕਲ ਜਾਂਦੇ ਤਾਂ ਵੀ ਮੈਂ ਕੁਝ ਨਹੀਂ ਸੀ ਲੈਣਾ। ਮੈਂ ਮੰਮੀ ਜੀ ਲਈ ਜੋ ਵੀ ਕੀਤਾ, ਆਪਣਾ ਫਰਜ਼ ਸਮਝ ਕੇ ਕੀਤਾ। ਤੁਸੀਂ ਮੇਰੇ ਲਈ ਪਰੇਸ਼ਾਨ ਨਾ ਹੋਵੋ। ਇਹ ਕਹਿ ਕੇ ਉਹ ਘਰ ਦੇ ਕੰਮ ਵਿੱਚ ਜੁਟ ਗਏ। ਪਰ ਉਸ ਨੂੰ ਅਜੇ ਵੀ ਯਕੀਨ ਨਹੀਂ ਸੀ ਹੋ ਰਿਹਾ ਕਿ ਉਸ ਦੀ ਸੱਸ ਇੰਨਾ ਵੱਡਾ ਫੈਸਲਾ ਉਸ ਨੂੰ ਬਿਨਾਂ ਦੱਸੇ ਕਿਵੇਂ ਕਰ ਸਕਦੀ ਹੈ। ਸੋਚਦੇ-ਸੋਚਦੇ ਉਸ ਨੂੰ ਯਾਦ ਆਇਆ ਕਿ ਪਿਛਲੇ ਸਾਲ ਤਾਂ ਆਪਣੇ ਜਨਮਦਿਨ 'ਤੇ ਉਸ ਦੀ ਸੱਸ ਕਿਤੇ ਵੀ ਨਹੀਂ ਗਈ, ਤਾਂ ਫਿਰ ਉਸ ਨੇ ਪੈਸੇ ਕਿੱਥੇ ਦਿੱਤੇ ਹੋਣਗੇ? ਉਸ ਦਾ ਦਿਮਾਗ ਤੇਜ਼ੀ ਨਾਲ ਦੌੜਨ ਲੱਗਾ। ਸੋਚਦੇ-ਸੋਚਦੇ ਅਚਾਨਕ ਉਸ ਦੇ ਦਿਮਾਗ ਵਿੱਚ ਬਿਜਲੀ ਜਿਹੀ ਕੰਬ ਗਈ, ਕਿਉਂਕਿ ਪਿਛਲੇ ਸਾਲ ਆਪਣੇ ਜਨਮਦਿਨ 'ਤੇ ਉਸ ਦੀ ਸੱਸ ਨੇ ਉਸ ਦੀ ਧੀ ਦੀ MBBS ਦੀ ਫੀਸ ਭਰੀ ਸੀ। ਪੁੱਛਣ 'ਤੇ ਉਸ ਨੇ ਸਿਰਫ਼ ਇੰਨਾ ਹੀ ਦੱਸਿਆ ਸੀ ਕਿ ਤੂੰ ਮੇਰੇ ਲਈ ਇੰਨਾ ਕੁਝ ਕਰਦੀ ਹੈਂ ਤਾਂ ਮੇਰਾ ਵੀ ਕੁਝ ਫਰਜ਼ ਬਣਦਾ ਹੈ। ਉਸ ਸਮੇਂ ਤਾਂ ਗੱਲ ਆਈ-ਗਈ ਜਿਹੀ ਹੋ ਗਈ ਸੀ, ਪਰ ਅੱਜ ਕਾਜਲ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹ ਜਿਹੜੇ ਪੈਸੇ ਉਸ ਦੀ ਸੱਸ ਗਹਿਣੇ ਵੇਚ ਕੇ ਲਿਆਈ ਸੀ, ਅਸਲੀ ਗਹਿਣੇ ਵੇਚ ਕੇ ਉਸ ਦੀ ਸੱਸ ਨੇ ਪੈਸੇ ਹੋਰ ਕਿਤੇ ਦਾਨ ਨਹੀਂ ਕੀਤੇ, ਬਲਕਿ ਉਸ ਦੀ ਧੀ ਦੀ ਪੜ੍ਹਾਈ 'ਤੇ ਲਾ ਦਿੱਤੇ। ਤਾਂ ਹੀ ਉਸ ਨੇ ਚਿੱਠੀ ਵਿੱਚ ਲਿਖਿਆ ਸੀ ਕਿ ਉਹਨਾਂ ਪੈਸਿਆਂ ਦਾ ਇਸਤੇਮਾਲ ਬਿਲਕੁਲ ਸਹੀ ਜਗ੍ਹਾ 'ਤੇ ਹੋਇਆ ਹੈ। ਕਾਜਲ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸਨ ਤੇ ਉਸ ਦੀ ਸੱਸ ਨੇ ਬਿਨਾਂ ਦੱਸੇ, ਦਿਖਾਵਾ ਕੀਤੇ ਉਸ ਨੂੰ ਸਭ ਕੁਝ ਸੌਂਪ ਦਿੱਤਾ। ਤੇ ਆਪਣੇ ਲਾਲਚੀ ਬੱਚਿਆਂ ਨੂੰ ਵੀ ਮੂੰਹ ਤੋੜ ਜਵਾਬ ਦੇ ਦਿੱਤਾ ਸੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।